ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਕੱਚੇ ਕੇਲੇ ਦੀ ਚਿਪਸ ਬਣਾਵਾਂਗੇ, ਜਿਵੇਂ ਆਪਾਂ ਆਹ ਇਦਾਂ, ਆਹ ਦੇਖੋ, ਇਸ ਤਰ੍ਹਾਂ। ਇਹ ਬਹੁਤ ਹੀ ਟੇਸਟੀ ਬਣਦੀ ਆ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਵੀ ਬਣਾਵਾਂਗੇ। ਆਹ ਆਪਾਂ ਕੱਚੇ ਕੇਲੇ ਲੈ ਲਏ ਤੇ ਇਹਦੀ ਨਾ ਅੱਜ ਆਪਾਂ ਚਿਪਸ ਬਣਾਉਂਦੇ ਆ। ਇੱਕ ਇੱਕ ਕਰਕੇ ਨਾ ਆਪਾਂ ਇਸ ਤਰ੍ਹਾਂ ਇਹਨੂੰ ਤੋੜ ਲਾਂਗੇ। ਬਹੁਤ ਹੀ ਆਰਾਮ ਨਾਲ ਟੁੱਟ ਜਾਂਦੇ ਇਹ, ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹ ਸਾਰੇ ਛਿੱਲ ਲਾਂਗੇ ਐਂ ਕਰਕੇ। ਕੇਲੇ ਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਤੇ ਚਿਪਸ ਵੀ ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ ਕਰਕੇ। ਇੱਕ ਮਿੰਟ, ਆਹ ਜਿਹੜਾ ਹਰਾ ਜਿਹਾ ਨਾ, ਇਹ ਸਾਰਾ ਲਾਹੁਣਾ ਹੀ ਆ ਆਪਾਂ ਐਂ ਕਰਕੇ। ਹੁਣ ਨਾ ਆਪਾਂ ਇਹਦੇ ਨਾਲ ਕਰ ਲਾਂਗੇ। ਇਹਦੇ ਨਾਲ ਵੀ ਹੋ ਜਾਂਦਾ ਤੇ ਇਹਦੇ ਨਾਲ ਵੀ ਹੋ ਜਾਂਦਾ। ਇਹਦੇ ਨਾਲ ਪਤਲਾ ਵੀ ਕਰ ਸਕਦੇ ਤੇ ਆਪਾਂ ਮੋਟਾ ਵੀ ਕਰ ਸਕਦੇ ਆ, ਤੇ ਇਹਦੇ ਨਾਲ ਬਰੀਕ ਹੁੰਦਾ। ਇਸ ਤਰ੍ਹਾਂ ਕਰਕੇ ਨਾ ਇਹ ਸਾਰੇ ਸਲਾਈਸ ਐਂ ਕਰੀ। ਇਹ ਨਾ ਹੁਣ ਆਪਣੇ ਸਾਰੇ ਹੋ ਗਏ ਆ। ਆਹ ਆਪਣੇ ਸਾਰੇ ਨਾ ਇਸ ਤਰ੍ਹਾਂ ਬਣ ਗਏ ਇਦਾਂ। ਆਹ ਸਾਰੇ ਇਸ ਤਰ੍ਹਾਂ ਦੇ, ਜਿਵੇਂ ਚਿਪਸ ਹੁੰਦੇ ਨੇ, ਕੋਈ ਛੋਟੀ ਹੁੰਦੀ, ਕੋਈ ਵੱਡੀ ਹੁੰਦੀ ਆ, ਉਹ ਕੇਲੇ ਦੇ ਹਿਸਾਬ ਨਾਲ ਇਸ ਤਰ੍ਹਾਂ ਬਣ ਗਏ ਸਾਰੇ। ਤੇ ਹੁਣ ਨਾ ਆਪਾਂ ਇਹਨੂੰ ਤਲਾਂਗੇ। ਇਹ ਨਾ ਆਪਾਂ ਜਿਹੜਾ ਇਹਦੇ ਉੱਤੇ ਮਸਾਲਾ ਪਾਉਣਾ ਚਿਪਸ ਦੇ ਉੱਤੇ, ਇਹ ਆਪਾਂ ਉਹਦੇ ਵਾਸਤੇ ਪਹਿਲਾਂ ਆਪਾਂ ਇਹ ਤਿਆਰ ਕਰਕੇ ਰੱਖਾਂਗੇ। ਇਹ ਕਸ਼ਮੀਰੀ ਲਾਲ ਮਿਰਚ ਆ, ਇਹ ਕਾਲਾ ਨਮਕ ਆ, ਇਹ ਆਪਣਾ ਇਹ ਜਿਹੜਾ ਸਿੰਪਲ ਆਪਣਾ ਵਾਈਟ ਨਮਕ ਆ, ਇਹ ਕਾਲੀ ਮਿਰਚ ਆ ਤੇ ਇਹ ਹੈਗਾ ਚਾਟ ਮਸਾਲਾ। ਆਪਾਂ ਨਾ ਇਹਨੂੰ ਸਾਰੇ ਨੂੰ ਰਲਾ ਦਿਆਂਗੇ। ਜਿਵੇਂ ਜਿਵੇਂ ਆਪਾਂ ਇਹ ਚਿਪਸ ਕੱਢਦੇ ਜਾਵਾਂਗੇ ਤੇ ਨਾਲ ਨਾਲ ਆਪਾਂ ਨਾ ਇਹਨੂੰ ਮਸਾਲੇ ਨੂੰ ਵੀ ਇਹਦੇ ਨਾਲ ਦੀ ਨਾਲ ਹੀ ਪਾਉਂਦੇ ਜਾਵਾਂਗੇ। ਇੱਧਰ ਆਪਾਂ ਕੜਾਹੀ 'ਚ ਤੇਲ ਪਾ ਕੇ ਗਰਮ ਕਰਕੇ ਥੋੜ੍ਹਾ ਜਿਹਾ ਨਾ ਆਪਾਂ ਇਹਨੂੰ ਠੰਡਾ ਕਰ ਲਿਆ, ਮਤਲਬ ਕਿ ਘੱਟ ਹੀ ਆਪਾਂ ਆਂਚ ਕਰ ਲਈ ਹੈ। ਹੁਣ ਨਾ ਆਪਾਂ ਇਹਦੇ ਵਿੱਚ ਇਹ ਸਾਰੇ ਚਿਪਸ ਪਾਵਾਂਗੇ ਐਂ ਕਰਕੇ। ਥੋੜ੍ਹੀ ਥੋੜ੍ਹੀ ਕਰਕੇ ਪਾ ਲਓ ਜੀ। ਪਹਿਲੀ ਵਾਰ ਕੱਢਣ ਲੱਗੇ ਨਾ, ਥੋੜ੍ਹੀ ਥੋੜ੍ਹੀ ਕਰਕੇ ਪਾ ਲਓ। ਬਸ ਮਸਾਲਾ ਤੁਸੀਂ ਪਹਿਲਾਂ ਤਿਆਰ ਕਰਕੇ ਰੱਖਣਾ ਹੁੰਦਾ ਇਹਦੇ 'ਚ, ਤੇ ਨਾਲ ਦੀ ਨਾਲ ਆਪਾਂ ਇਹਦੇ ਤੇ ਮਸਾਲਾ ਪਾ ਲੈਣਾ। ਤੇ ਬਾਜ਼ਾਰ ਦਾ ਤੁਸੀਂ ਨਾ ਲਿਆ ਕੇ ਚਿਪਸ ਖਾਣੀ ਭੁੱਲ ਜਾਓਗੇ ਜਦੋਂ ਇਹ ਬਣਾ ਕੇ ਖਾਧੀ ਕੇਲੇ ਦੀ। ਹੁਣ ਨਾ ਆਪਾਂ ਇਹਨਾਂ ਨੂੰ ਕੱਢ ਲੈਨੇ ਆ ਇਸ ਤਰ੍ਹਾਂ ਕਰਕੇ।
ਇੱਦਾਂ ਇਹ ਰੱਖੀ ਜਾਂਦੇ। ਇਸ ਤਰ੍ਹਾਂ ਹੀ ਨਾਲ ਦੀ ਨਾਲ ਆਪਾਂ ਨਾ ਇੱਧਰ ਹੋਰ ਪਾ ਦਿਆਂਗੇ। ਐਂ ਹਿਲਾਈ ਚੱਲਾਂਗੇ। ਤੇ ਇੱਧਰਲੇ ਪਾਸੇ ਨਾ ਆਪਣਾ ਜਿਹੜੇ ਇਹ ਬਣਾਇਆ, ਨਾਲ ਨਾਲ ਇਹਦੇ ਆਪਾਂ ਇਹ ਪਾਈ ਚੱਲਾਂਗੇ। ਹਜੇ ਗਰਮ ਆ, ਗਰਮ ਦੇ ਉੱਤੇ ਉੱਤੇ ਹੀ ਪਾਉਣਾ, ਫਿਰ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਐਂ ਬਸ ਆਪਾਂ ਬਣਾਈ ਜਾਣੇ ਆ। ਲਓ ਜੀ, ਆਪਾਂ ਇਹ ਕੱਢ ਲੈਂਦੇ ਆ। ਇਸ ਤਰ੍ਹਾਂ ਕਰਕੇ। ਇਹ ਨਾ ਨਾਲ ਦੀ ਨਾਲ ਹੀ ਆਪਾਂ ਇਹਦੇ ਉੱਤੇ ਮਸਾਲਾ ਪਾ ਦਿਆਂਗੇ। ਇਹ ਚਾਟ ਮਸਾਲਾ, ਅੰਬਚੂਰ ਪਾਊਡਰ ਜਿਹੜਾ ਇਹ ਸਾਰਾ ਨਾਲ ਦੀ ਨਾਲ ਹੀ ਪਾਈ ਚੱਲਾਂਗੇ। ਹੁਣ ਆਪਾਂ ਇੱਧਰ ਵੀ ਹੋਰ ਪਾ ਦਿੰਦੇ ਆ ਇਸ ਤਰ੍ਹਾਂ ਕਰਕੇ। ਆ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ। ਆ ਦੇਖੋ, ਇਸ ਤਰ੍ਹਾਂ। ਹਾਂ। ਹਜੇ ਨਾ ਥੋੜੇ ਜਿਹੇ ਗਰਮ ਆ। ਹਾਂ, ਇਸ ਤਰ੍ਹਾਂ ਬਿਲਕੁਲ ਉਵੇਂ ਬਣ ਜਾਂਦੇ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਇਹ ਕੱਢ ਕੱਢ ਕੇ ਆਪਾਂ ਰੱਖ ਲਾਂਗੇ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਨਾ ਕਰੋ। ਲਓ ਜੀ, ਹੁਣ ਨਾ ਇਹ ਆਪਣੇ ਸਾਰੇ ਇਹ ਰੈਡੀ ਹੋ ਗਏ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘਰੇ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੇ। ਤੇ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ ਜੀ। ਲੈ ਪੁੱਤ, ਖਾ ਕੇ ਦਿਖਾਈਂ ਕਰ, ਸਵਾਦ ਬਣੇ ਆ?
ਮੈਮ, ਬਹੁਤ ਟੇਸਟੀ।
Very good.